aam aadmi party ਦੀ ਵਿਧਾਇਕ ਬੀਬਾ ਅਮਨ ਕੌਰ, ਜੋ ਮੋਗੇ ਤੋਂ ਵਿਧਾਇਕ ਨੇ, ਉਹਨਾਂ ਦੇ ਖਿਲਾਫ ਉਹਨਾਂ ਦੇ ਹੀ PA, ਜਿਹੜੇ ਕਿ ਸਾਡੀ ਜਾਣਕਾਰੀ ਦੇ ਮੁਤਾਬਕ 6 ਮਹੀਨੇ ਉਹਨਾਂ ਦੇ ਨਾਲ ਕੰਮ ਕਰਦੇ ਨੇ, ਇੱਕ ਲੋਕਪਾਲ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਬਕਾਇਦਾ ਤੌਰ ਤੇ ਲਿਖਤੀ ਰੂਪ ਦੇ ਵਿੱਚ ਐਫੀਡੇਵਿਟ ਵੀ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ aam aadmi party ਦੀ ਵਿਧਾਇਕ, ਉਸਦੇ ਪਰਿਵਾਰਕ ਮੈਂਬਰ ਤੇ ਹੋਰ ਜਿਹੜੇ ਸਥਾਨਕ ਅਫਸਰ ਸਨ, ਉਹਨਾਂ ਦੇ ਖਿਲਾਫ ਸ਼ਿਕਾਇਤ ਦਿੱਤੀ ਗਈ। ਉਸ ਸ਼ਿਕਾਇਤ ਦੇ ਵਿੱਚ ਬੜੀਆਂ ਹੀ ਬੇਨਿਯਮੀਆਂ ਕਰਨ ਔਰ ਸਰਕਾਰੀ ਜ਼ਮੀਨ ਤੇ ਕਬਜ਼ਾ ਕਰਨ, ਇਸ ਤਰ੍ਹਾਂ ਦੇ ਗੰਭੀਰ ਦੋਸ਼ ਲਾਏ ਗਏ ਸਨ। ਪਰ ਹੁਣ ਨਵਾਂ ਮੋੜ ਆਇਆ ਇਸ ਕੇਸ ਦੇ ਵਿੱਚ, ਇਸ ਮਾਮਲੇ ਦੇ ਵਿੱਚ। ਹੁਣ ਪਤਾ ਲੱਗਿਆ ਹੈ ਕਿ ਉਸੇ ਹੀ PA ਨੇ, ਜਿਸ ਨੇ ਪਹਿਲਾਂ aam aadmi party ਦੀ ਵਿਧਾਇਕ ਖਿਲਾਫ ਸ਼ਿਕਾਇਤ ਕੀਤੀ ਸੀ ਲੋਕਪਾਲ ਦੇ ਕੋਲ, ਉਹ ਸ਼ਿਕਾਇਤ ਹੁਣ ਵਾਪਸ ਲੈ ਲਈ ਹੈ। ਜਦੋਂ ਸ਼ਿਕਾਇਤਾਂ ਇਸ ਤਰ੍ਹਾਂ ਵੱਡੇ ਮਸਲੇ ਦੇ ਵਿੱਚ ਵਾਪਸ ਹੁੰਦੀਆਂ ਨੇ, ਉਸ ਦੇ ਕਾਰਨ ਕੀ ਹੁੰਦੇ ਨੇ, ਉਹ ਤੁਸੀਂ ਬਖੂਬੀ ਜਾਣਦੇ ਹੋ। ਹੁਣ ਪਹਿਲਾਂ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਦਰਅਸਲ ਉਸ ਕੇਸ ਦੇ ਵਿੱਚ ਕਿਹੜੇ-ਕਿਹੜੇ ਮਾਮਲੇ ਨੂੰ ਲੈ ਕੇ ਸ਼ਿਕਾਇਤ ਦਿੱਤੀ ਗਈ ਸੀ ਔਰ ਕਿਸ ਵੱਲੋਂ ਦਿੱਤੀ ਗਈ ਸੀ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਤਮਾਮ ਸਾਂਝੀ ਕਰਦੇ ਹਾਂ। aam aadmi party ਦੀ ਵਿਧਾਇਕ ਦੇ ਖਿਲਾਫ ਉਸ ਦਾ ਜਿਹੜਾ 6 ਮਹੀਨੇ ਨਾਲ ਰਹੇ ਕੰਮ ਕਰਨ ਵਾਲੇ PA, ਜਿਹੜੇ ਕਿ ਆਪਣੇ ਆਪ ਨੂੰ ਸਮਾਜ ਸੇਵੀ ਵੀ ਦੱਸਦੇ ਨੇ, ਪੰਜਾਬ ਦੇ ਲੋਕਪਾਲ ਕੋਲ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕਰਨ, ਭ੍ਰਿਸ਼ਟਾਚਾਰ, ਬੇਨਾਮੀ ਜਾਇਦਾਦਾਂ ਬਣਾਉਣ ਦੇ ਗੰਭੀਰ ਦੋਸ਼ ਲਾਏ ਸ਼ਿਕਾਇਤ ਵਾਪਸ ਲਈ ਹੈ। ਉਹ ਸ਼ਿਕਾਇਤ ਵਾਪਸ ਲੈਣ ਲਈ ਪੁਸ਼ਟੀ ਆ ਜਿਹੜੀ ਸ਼ਿਕਾਇਤਕਰਤਾ ਦੇ ਵਕੀਲ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਵਕੀਲ ਨੇ BS Bhalla, ਉਹਨਾਂ ਨੇ ਕਰ ਦਿੱਤੀ ਹੈ। ਹੁਣ ਡਾਕਟਰ ਅਮਨਦੀਪ ਕੌਰ ਨੇ ਜਿਹੜੇ, ਅਮਨਦੀਪ ਕੌਰ ਅਰੋੜਾ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਇਸ ਵਿੱਚ ਉਹਨਾਂ ਨੇ ਸ਼ਾਮਲ ਕਰ ਲਏ ਸੀ ਕਿ ਉਹਨਾਂ ਨੇ ਵੀ ਬੇਨਿਯਮੀਆਂ ਕੀਤੀਆਂ ਨੇ। ਹਾਲਾਂਕਿ ਇਸ ਮਾਮਲੇ ਵਿੱਚ ਕਰੀਬ 10 ਮਹੀਨੇ ਪਹਿਲਾਂ ਦਿੱਤੀ ਗਈ ਸੀ ਸ਼ਿਕਾਇਤ, ਜਿਹੜੀ ਕਿ ਹੁਣ ਵਾਪਸ ਲਈ ਗਈ ਹੈ। ਇਸ ਦੇ ਵਿੱਚ ਜਿਹੜੇ PA ਸੀ, ਉਹਨਾਂ ਦਾ ਨਾਮ ਹੈ ਹਰਸ਼ ਅਰੈਨ। ਹਰਸ਼ ਅਰੈਨ ਸਮਾਜ ਸੇਵੀ ਵੀ ਨੇ ਸਥਾਨਕ, ਜਿਹੜੇ ਆਪਣੇ ਆਪ ਨੂੰ ਦੱਸਦੇ ਨੇ, ਤੇ ਨਾਲ ਹੀ ਉਹ aam aadmi party ਦੀ ਸਰਕਾਰ ਬਣਨ ਤੋਂ ਬਾਅਦ ਬੀਬਾ ਅਮਨਦੀਪ ਕੌਰ ਅਰੋੜਾ ਦੇ ਨਾਲ ਆ ਜਿਹੜੇ ਉਹ ਕੰਮ ਕਰਦੇ ਦਿਖਾਈ ਦਿੱਤੇ। ਪਰ ਉਹਨਾਂ ਨੇ ਇੱਕ ਜਿਹੜਾ ਐਫੀਡੇਵਿਟ ਦਿੱਤਾ, ਉਸ ਦੇ ਵਿੱਚ ਕੀ ਜ਼ਿਕਰ ਕੀਤਾ ਗਿਆ, ਉਹ ਵੀ ਦੱਸਦੇ ਹਾਂ ਤੁਹਾਨੂੰ। ਔਰ ਜਿਹੜੀ ਸ਼ਿਕਾਇਤ ਵਾਪਸ ਲਈ ਗਈ ਹੈ, ਇਸ ਦੀ ਹੁਣ ਚਰਚਾ ਹੋਣ ਲੱਗੀ ਹੈ। ਪੰਜਾਬ ਦੇ ਲੋਕਪਾਲ ਵੱਲੋਂ ਵਿਧਾਇਕਾਂ ਨੂੰ ਤਲਬ ਕਰ ਲਿਆ ਗਿਆ ਸੀ, ਪਰ ਵਿਧਾਇਕਾਂ ਨੇ ਪੇਸ਼ੀ ਤੋਂ ਛੋਟ ਲਈ ਹੋਈ ਸੀ, ਜਦ ਕਿ ਉਸ ਦਾ ਵਕੀਲ ਲਗਾਤਾਰ ਪੇਸ਼ ਹੋ ਰਿਹਾ ਸੀ ਜਦੋਂ ਵੀ ਲੋਕਪਾਲ ਉਹਨਾਂ ਨੂੰ ਸੱਦਦੇ ਸੀ। ਇਸ ਮਾਮਲੇ ਦੀ 21 ਅਗਸਤ ਨੂੰ ਲੋਕਪਾਲ ਦੀ ਅਦਾਲਤ ਵਿੱਚ ਸੁਣਵਾਈ ਹੋਣੀ ਸੀ। ਇਸ ਤੋਂ ਪਹਿਲਾਂ ਸ਼ਿਕਾਇਤਕਰਤਾ ਦੇ ਵਕੀਲ ਨੇ ਸ਼ਿਕਾਇਤ ਵਾਪਸ ਲੈ ਲਈ। ਇਹ ਸ਼ਿਕਾਇਤ ਵਾਪਸ ਲੈਣ ਨਾਲ ਵਿਧਾਇਕਾਂ ਨੂੰ ਹੁਣ ਜਿੱਥੇ ਰਾਹਤ ਤਾਂ ਮਿਲ ਗਈ ਹੈ, ਪਰ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਪਹਿਲਾਂ ਇਹੋ ਜਿਹਾ PA ਨੂੰ ਕੀ ਦਿਖਿਆ ਨੇੜਿਓਂ ਰਹਿ ਕੇ ਕਿ ਜਿਸ ਦੇ ਵਿੱਚ ਉਸਨੇ ਦੋਸ਼ ਵੀ ਲਾ ਦਿੱਤੇ ਔਰ ਸ਼ਿਕਾਇਤ ਵੀ ਲੋਕਪਾਲ ਨੂੰ ਦੇ ਦਿੱਤੀ। ਹਾਲਾਂਕਿ ਲੋਕਪਾਲ ਦੇ ਲਈ ਵੱਡੇ ਪ੍ਰਦਰਸ਼ਨ ਕਰਦੀ ਰਹੀ aam aadmi party ਦੀ ਸਰਕਾਰ, aam aadmi party. ਖਾਸ ਕਰਕੇ ਦਿੱਲੀ ਤੋਂ ਅੰਦੋਲਨ ਜਦੋਂ ਸ਼ੁਰੂ ਹੁੰਦੇ ਸੀ ਤਾਂ ਲੋਕਪਾਲ ਬਿੱਲ ਦੀ ਵੀ ਚਰਚਾ ਹੁੰਦੀ ਸੀ, ਪਰ ਹੁਣ ਲੋਕਪਾਲ ਤੱਕ ਦਿੱਤੀਆਂ ਸ਼ਿਕਾਇਤਾਂ ਵੀ ਵਾਪਸ ਹੋਈਆਂ ਨੇ ਤੇ ਇਸ ਦੇ ਕਰਕੇ ਆਮ ਚਰਚਾ ਖਾਸ ਕਰਕੇ ਸਥਾਨਕ ਹਲਕਾ ਮੋਗਾ ਦੇ ਵਿੱਚ ਇਹ ਗੱਲ ਨੂੰ ਲੈ ਕੇ ਬਣੀ ਹੋਈ ਹੈ ਕਿ ਆਖਰਕਾਰ ਇਹ ਜਿਹਾ ਕਿਹੜਾ ਕਾਰਨ ਹੋਵੇਗਾ ਕਿ ਹਰਸ਼ ਅਰੈਨ, ਜਿਹੜਾ ਕਿ aam aadmi party ਦੀ ਜਿਹੜੀ ਬੀਬੀ ਸੀ ਵਿਧਾਇਕ, ਉਹਨਾਂ ਦੇ PA ਰਹਿੰਦਿਆਂ ਉਹਨਾਂ ਨੇ ਨੇੜਿਓਂ ਸਭ ਕੁਝ ਦੇਖਿਆ ਔਰ ਦੋਸ਼ ਵੀ ਲਾਏ, ਲਿਖਤੀ ਰੂਪ ਦੇ ਵਿੱਚ ਐਫੀਡੇਵਿਟ ਤੱਕ ਦਿੱਤੇ ਕਿ ਬੀਬਾ ਜੀ ਨੇ ਬੇਨਿਯਮੀਆਂ ਕੀਤੀਆਂ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਦੀ ਸ਼ਮੂਲੀਅਤ ਸੀ ਔਰ ਨਾਲ ਹੀ ਤਹਿਸੀਲਦਾਰ ਤੇ ਹੋਰ ਜਿਹੜੇ ਸਥਾਨਕ ਅਫਸਰ ਸੀ ਉਹਨਾਂ ਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਮਿਲੀ ਭੁਗਤ ਦੇ ਨਾਲ ਇਹ ਸਭ ਕੁਝ ਚੱਲਦਾ ਰਿਹਾ। ਪਰ ਹੁਣ ਉਹ ਸ਼ਿਕਾਇਤ ਜਦੋਂ ਵਾਪਸ ਹੋ ਗਈ ਹੈ ਤਾਂ ਸਵਾਲ ਤੇ ਇਸ ਤਰ੍ਹਾਂ ਦੀ ਚਰਚਾ ਆਮ ਦੇਖੀ ਸੁਣੀ ਜਾ ਸਕਦੀ ਹੈ ਉੱਥੇ। ਹੁਣ ਗੱਲ ਕਰਦੇ ਹਾਂ ਕਿ ਇੱਕ ਮਾਮਲੇ ਦੇ ਵਿੱਚ, ਜਿਸ ਮਾਮਲੇ ਵਿੱਚ ਇੱਕ ਪਟਵਾਰੀ ਦੀ ਤੇ ਇੱਕ ਪ੍ਰਵਾਸੀ ਬੀਬੀ ਹੈ, ਉਸ ਦੇ ਖਾਤੇ ਵੀ ਆ ਜਿਹੜੇ ਉਹ ਫਰੀਜ਼ ਕੀਤੇ ਗਏ ਸਨ ਔਰ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ। ਵਿਜੀਲੈਂਸ ਦੇ ਵਿੱਚ ਇੱਕ ਪਰਚਾ ਪਹਿਲਾਂ ਹੀ ਉਹਨਾਂ ਦੇ ਖਿਲਾਫ ਦਰਜ ਹੈ, ਜਿਹੜਾ ਕਿ ਹਰਸ਼ ਅਰੇਨ ਨੇ ਆਪਣੇ ਐਫੀਡੇਵਿਟ 'ਚ ਉਹਨਾਂ ਦਾ ਵੀ ਜ਼ਿਕਰ ਕੀਤਾ ਹੋਇਆ ਹੈ। ਹੁਣ ਉਸ ਜ਼ਮੀਨ ਦਾ ਕੀ ਮਸਲਾ ਹੈ? ਦਰਅਸਲ ਐਸਐਸਪੀ ਤੇ ਡਿਪਟੀ ਕਮਿਸ਼ਨਰ ਨੂੰ ਵੀ ਇੱਕ ਸ਼ਿਕਾਇਤ ਦਿੱਤੀ ਗਈ ਸੀ ਇਸ ਤੋਂ ਪਹਿਲਾਂ ਔਰ ਜਿਹੜਾ ਐਫੀਡੇਵਿਟ ਦਿੱਤਾ ਗਿਆ ਉਸ ਦੇ ਵਿੱਚ ਇਸੇ ਤਰ੍ਹਾਂ ਦੇ ਚਰਚੇ ਨੇ, ਵੇਰਵੇ ਨੇ, ਜਿਸ ਦੇ ਵਿੱਚ ਬੇਨਿਯਮੀਆਂ ਕਰਨ, ਸਰਕਾਰੀ ਜ਼ਮੀਨ ਜਾਇਦਾਦ ਤੇ ਕਬਜ਼ਾ ਕਰਨ ਤੇ ਹੋਰ ਇਸ ਤਰ੍ਹਾਂ ਦੇ ਜਿਹੜੇ ਦੋਸ਼ ਲਾਏ ਗਏ ਸੀ ਬੇਨਾਮੀ ਜਾਇਦਾਦਾਂ ਬਣਾਉਣ ਨੂੰ ਲੈ ਕੇ। ਹੁਣ ਨੈਸ਼ਨਲ ਹਾਈਵੇ 754 ਏ ਸੜਕ ਦੇ ਨਿਰਮਾਣ ਵਕਤ ਤਹਿਸੀਲ ਧਰਮਕੋਟ ਏਰੀਏ ਵਿੱਚ ਐਕਵਾਇਰ ਕੀਤੀ ਗਈ ਲੈਂਡ ਵਿੱਚ ਵੱਡੇ ਪੱਧਰ ਤੇ ਉੱਚ ਅਧਿਕਾਰੀਆਂ ਵੱਲੋਂ ਕੀਤੀ ਗਈ ਕਰੋੜਾਂ ਰੁਪਏ ਦੀ ਘਪਲਾਬਾਜ਼ੀ ਦੇ ਸਬੰਧ ਵਿੱਚ ਹੇਠ ਲਿਖੇ ਅਧਿਕਾਰੀਆਂ ਤੇ ਹੋਰ ਹੱਕੀ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਬਾਬਤ ਇਹ ਮੰਗ ਕਰ ਰਹੇ ਨੇ ਹਰਸ਼ ਅਰੇਨ, ਜਿਨ੍ਹਾਂ ਨੇ ਸ਼ਿਕਾਇਤ ਵਾਪਸ ਲਈ ਹੈ। ਕੀ ਲਿਖਦੇ ਨੇ ਕਿਸ ਕਿਸ ਦੇ ਖਿਲਾਫ? ਰੇਸ਼ਮ ਸਿੰਘ ਤਹਿਸੀਲਦਾਰ ਧਰਮਕੋਟ ਦੇ ਖਿਲਾਫ, ਨਵਦੀਪ ਸਿੰਘ DRO Moga, Netarpal Kanungo Dharamkot, Harjinder Singh reader DRO Moga, Navdeep Singh ਪਟਵਾਰੀ। ਪਹਿਲਾਂ ਇਹ ਪੰਜ ਨਾਮ ਦਿੱਤੇ ਜਾਂਦੇ ਆ ਜਦੋਂ ਡਿਪਟੀ ਕਮਿਸ਼ਨਰ ਤੇ ਮੋਗਾ ਐਸਐਸਪੀ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ। ਬਾਅਦ ਵਿੱਚ ਜਦੋਂ ਲੋਕਪਾਲ ਕੋਲ ਸ਼ਿਕਾਇਤ ਗਈ ਤੇ ਉਸ ਦੇ ਵਿੱਚ aam aadmi party ਦੀ ਵਿਧਾਇਕ ਦਾ ਨਾਮ ਵੀ ਸ਼ਾਮਲ ਹੋ ਗਿਆ, ਪਰਿਵਾਰਕ ਮੈਂਬਰਾਂ ਦੇ ਨਾਮ ਵੀ ਸ਼ਾਮਲ ਹੋ ਗਏ, ਜਿਹੜੀ ਕਿ ਸ਼ਿਕਾਇਤ ਵਾਪਸ ਹੋ ਗਈ। ਹੁਣ ਉਸ ਦੇ ਵਿੱਚ ਬਕਾਇਦਾ ਤੌਰ ਤੇ ਹਰਸ਼ ਅਰੇਨ ਨੇ ਐਫੀਡੇਵਿਟ ਦੇ ਵਿੱਚ ਆਪਣਾ ਪਤਾ, ਥਾਂ ਟਿਕਾਣਾ ਦੱਸ ਕੇ ਔਰ ਨਾਲ ਕਿਹਾ ਕਿ ਉਹ ਕਾਨੂੰਨ ਨੂੰ ਮੰਨਣ ਵਾਲਾ ਵਿਅਕਤੀ ਹੈ, ਅਮਨ ਪਸੰਦ ਨਾਗਰਿਕ ਹੈ ਤੇ ਉਹ ਸੋਸ਼ਲ ਵਰਕਰ ਹੈ। ਇਹ ਗੱਲ ਆਖੀ ਗਈ। ਉਸ ਤੋਂ ਬਾਅਦ ਨਾਲ ਕੀ ਐਲੀਗੇਸ਼ਨ ਲਾਇਆ ਜਾਂਦਾ ਹੈ ਕਿ ਕੁਲਦੀਪ ਸਿੰਘ ਪੁੱਤਰ ਰੇਸ਼ਮ ਸਿੰਘ ਦੇ ਨਾਮ ਤੇ ਪਿੰਡ ਆਦਰਾ ਮਾਨ ਵਿਖੇ ਲਗਭਗ 1 ਕਨਾਲ ਜ਼ਮੀਨ ਦੀ ਫਰਜ਼ੀ ਮਾਲਕੀ ਖੜੀ ਕਰਕੇ ਉਕਤ ਕੁਲਦੀਪ ਸਿੰਘ ਨੂੰ ਫਰਜ਼ੀ ਕਲੇਮ ਦਵਾਇਆ ਗਿਆ, ਜੋ ਕਿ 754 ਏ ਹਾਈਵੇ ਨਾਲ ਸੰਬੰਧਿਤ ਹੈ। ਅਗਲੇ ਨੁਕਤੇ ਵਿੱਚ ਕੀ ਲਿਖਿਆ ਗਿਆ ਉਸੇ ਥਾਂ ਸ਼ਿਕਾਇਤ ਦੇ ਵਿੱਚ ਕਿ ਸੁਖਵੀਰ ਸਿੰਘ ਪੁੱਤਰ ਸੁਖਚੈਨ ਸਿੰਘ ਦੇ ਨਾਮ ਤੋਂ ਪਿੰਡ ਆਦਰਾ ਮਾਨ ਦੇ ਨਾਮ ਤੇ ਕਰੀਬ 4 ਕਨਾਲ ਜ਼ਮੀਨ ਦੀ ਫਰਜ਼ੀ ਮਾਲਕੀ ਖੜੀ ਕਰਕੇ ਉਕਤ ਸੁਖਵੀਰ ਸਿੰਘ ਨੂੰ ਫਰਜ਼ੀ ਕਲੇਮ ਦਵਾਇਆ ਗਿਆ, ਜੋ ਕਿ 754 ਏ ਹਾਈਵੇ ਨਾਲ ਸੰਬੰਧਿਤ ਹੈ। ਬਿੱਲਾ ਢਾਬਾ, ਜੋ ਕਿ ਸ਼ਗਨ ਪੈਲਸ ਦੇ ਸਾਹਮਣੇ ਹੈ, ਜਲੰਧਰ ਰੋਡ ਧਰਮਕੋਟ ਵਿਖੇ ਹੈ, ਦੇ ਮਾਲਕ ਨੂੰ ਉਸ ਦੀ ਐਕਵਾਇਰ ਹੋਈ ਜ਼ਮੀਨ ਦੇ ਸਬੰਧ ਵਿੱਚ ਇੱਕ ਵਾਰ ਦੀ ਜਗ੍ਹਾ ਉਸੇ ਜ਼ਮੀਨ ਦਾ ਦੋ ਵਾਰ ਕਲੇਮ ਦਿੱਤਾ ਗਿਆ, ਜੋ ਕਿ 754 ਏ ਹਾਈਵੇ ਨਾਲ ਸੰਬੰਧਿਤ ਹੈ। ਔਰ ਨਾਲ ਦੱਸਿਆ ਗਿਆ ਕਿ ਸਾਰੇ ਘਪਲੇ ਦੀ ਕੁੱਲ ਰਕਮ ਕਰੀਬ 6 ਕਰੋੜ ਬਣਦੀ ਹੈ। ਇਸ ਤੋਂ ਇਲਾਵਾ ਵੀ ਉਪਰੋਕਤ ਅਧਿਕਾਰੀਆਂ ਵੱਲੋਂ ਅਜਿਹੇ ਕਈ ਹੋਰ ਫਰਜ਼ੀ ਕਲੇਮ ਵੀ ਦਵਾਏ ਗਏ, ਜਿਨ੍ਹਾਂ ਦੀ ਪੜਤਾਲ ਰਿਕਾਰਡ ਨੂੰ ਘੋਖ ਕੀਤੀ ਜਾ ਸਕਦੀ ਹੈ।
ਇਸ ਤਰੀਕੇ ਨਾਲ ਉਪਰੋਕਤ ਦੋਸ਼ੀਆਂ ਵੱਲੋਂ ਆਪਸ ਵਿੱਚ ਮਿਲੀ ਭੁਗਤ ਕਰਕੇ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਗਿਆ। ਇਸ ਵਿੱਚ ਕੋਈ ਹੋਰ ਉੱਚ ਅਧਿਕਾਰੀ ਅਤੇ ਹੱਕੀ ਦੋਸ਼ੀਆਂ ਦੀ ਸ਼ਮੂਲੀਅਤ ਬਣਦੀ ਹੈ, ਜੋ ਕਿ ਸਰਕਾਰ ਨੂੰ ਮਾਲੀ ਨੁਕਸਾਨ ਪਹੁੰਚਾਉਣ ਵਿੱਚ ਸਿੱਧੇ ਜ਼ਿੰਮੇਵਾਰ ਨੇ। ਇਸ ਬੇਨਤੀ ਨੂੰ ਉਪਰੋਕਤ ਤੱਥਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹ ਸ਼ਿਕਾਇਤ ਦਿੱਤੀ ਜਾਂਦੀ ਹੈ ਹਰਸ਼ ਅਰੇਨ ਪੁੱਤਰ ਸੂਰਜਪਾਲ ਵੱਲੋਂ, ਜਿਹੜੇ ਕਿ ਮੋਗਾ ਦੇ ਰਹਿਣ ਵਾਲੇ ਨੇ ਔਰ ਬੀਬਾ MLA doctor Amandeep Kaur Arora ਨੇ ਜਿਹੜੇ ਉਹਨਾਂ ਦੇ ਨਾਲ PA ਦੇ ਤੌਰ ਤੇ ਵੀ ਕੰਮ ਕਰਦੇ ਰਹੇ। ਫਿਰ ਇਹ ਲੋਕਪਾਲ ਦੇ ਕੋਲ ਵੀ ਸ਼ਿਕਾਇਤ ਪੁੱਜਦੀ ਹੈ, ਜਿਸ ਦੇ ਵਿੱਚ ਸਾਰੇ ਕਲੇਮ ਦੱਸੇ ਗਏ ਔਰ ਨਾਲ ਹੀ ਇਹ ਕਿਹਾ ਗਿਆ ਕਿ ਇੱਕ ਇੰਤਕਾਲ ਨੰਬਰ 326 ਵਾਕਿਆ ਪਿੰਡ ਆਦਰਾਮਾਨ ਰਾਹੀਂ ਦਿਲਖੁਸ਼ ਕੁਮਾਰੀ ਦੇ ਨਾਮ ਤੇ ਲਗਭਗ 12 12.5 ਕਨਾਲ ਦੀ ਜ਼ਮੀਨ ਦੀ ਮਾਲਕੀ ਖੜੀ ਕਰਕੇ ਫਰਜ਼ੀ ਕਲੇਮ ਦਵਾਇਆ ਗਿਆ, ਜੋ ਕਿ 754 ਏ ਹਾਈਵੇ ਨਾਲ ਸੰਬੰਧਿਤ ਹੈ। ਧਰਮਕੋਟ ਏਰੀਏ ਵਿਖੇ ਸ਼ਮਸ਼ਾਨ ਘਾਟ ਦੀ ਜ਼ਮੀਨ ਦੀ ਫਰਜ਼ੀ ਕਮੇਟੀ ਬਣਾ ਕੇ 4 ਕਨਾਲ ਜ਼ਮੀਨ ਦਾ ਫਰਜ਼ੀ ਕਲੇਮ ਦਵਾਇਆ ਗਿਆ। ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਉਸ ਦਾ ਹਿੱਸਾ ਬਣੀਆਂ ਰਿਕਾਰਡ ਦਾ, ਜੋ ਕਿ ਸ਼ਿਕਾਇਤਾਂ ਕਰਦਾ ਰਿਹਾ ਹਰਸ਼ ਅਰੇਨ। ਇਸ ਮਾਮਲੇ ਦੇ ਵਿੱਚ ਇੱਕ ਵਿਜੀਲੈਂਸ ਦੇ ਕੋਲ ਵੀ ਮਾਮਲਾ ਦਰਜ ਹੋ ਜਾਂਦਾ ਹੈ, ਜਿਸ ਮਾਮਲੇ ਦੇ ਵਿੱਚ ਇੱਕ ਪਟਵਾਰੀ ਤੇ ਇੱਕ ਬੀਬੀ ਦੇ ਖਿਲਾਫ ਵੀ ਪਰਚਾ ਦਰਜ ਕੀਤਾ ਗਿਆ। ਹਾਲਾਂਕਿ ਉਸ ਮਾਮਲੇ ਦੇ ਵਿੱਚ ਸਾਰਿਆਂ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਵਿਜੀਲੈਂਸ ਦੀ ਪੜਤਾਲ ਹਾਲੇ ਫਿਰੋਜ਼ਪੁਰ ਰੇਂਜ ਦੇ ਵਿੱਚ ਜਾਰੀ ਕਰਨੀ ਹੈ। ਪਰ ਇਸ ਪਾਸੇ ਇੱਕ ਪਾਸੇ ਇਹ ਨਾਵਾਂ ਦੀਆਂ ਸ਼ਿਕਾਇਤਾਂ ਹੋ ਰਹੀਆਂ ਸੀ, ਦੂਜੇ ਪਾਸੇ ਵਿਧਾਇਕ ਦੇ ਖਿਲਾਫ ਵੀ ਸ਼ਿਕਾਇਤ ਕਰ ਦਿੱਤੀ ਗਈ ਹਰਸ਼ ਅਰੇਨ ਦੇ ਵੱਲੋਂ। ਉਸ ਤੋਂ ਬਾਅਦ ਹੁਣ ਮਾਮਲਾ ਜਿਹੜਾ ਨਵਾਂ ਮੋੜ, ਉਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਹੀ ਦਿੱਤੀ ਹੈ ਕਿ ਲੋਕਪਾਲ ਕੋਲ ਦਿੱਤੀ ਗਈ ਸ਼ਿਕਾਇਤ ਵਾਪਸ ਲੈ ਲਈ aam aadmi party ਦੀ ਵਿਧਾਇਕ ਦੇ ਖਿਲਾਫ ਜੋ ਸ਼ਿਕਾਇਤ ਦਿੱਤੀ ਗਈ ਸੀ। ਤੇ ਹੁਣ ਦੇਖਦੇ ਹਾਂ ਕਿ ਇਸ ਸ਼ਿਕਾਇਤ ਵਾਪਸ ਲਏ ਜਾਣ ਦਾ ਅਸਰ ਕੀ ਪੈਂਦਾ ਹੈ, ਪ੍ਰਭਾਵ ਕੀ ਪੈਂਦਾ ਹੈ। ਕਿ ਹਰਸ਼ ਅਰੇਨ, ਜਿਸ ਨੇ ਪਹਿਲਾਂ ਹੋਸ਼ੋ ਹਵਾਸ ਦੇ ਵਿੱਚ ਐਫੀਡੇਵਿਟ ਦੇ ਨਾਲ ਸ਼ਿਕਾਇਤਾਂ ਦਿੱਤੀਆਂ, ਕੀ ਉਹ ਗਲਤ ਸੀ ਉਸ ਵੇਲੇ ਜਾਂ ਫਿਰ ਹੁਣ ਉਹ ਗਲਤ ਹੈ, ਜਾਂ ਫਿਰ ਉਸ ਤੇ ਕਿਸੇ ਤਰ੍ਹਾਂ ਦਾ ਕੋਈ ਸਿਆਸੀ ਦਬਾਅ ਸੀ? ਇਹ ਤਾਂ ਹੁਣ ਸਹਿਜੇ ਅੰਦਾਜ਼ਾ ਲਾਇਆ ਜਾ ਸਕਦਾ ਹੈ। ਇਸ ਦੇ ਬਾਰੇ ਖੁਦ ਹਰਸ਼ ਅਰੇਨ ਹੀ ਵਿਸਥਾਰ ਦੇ ਨਾਲ ਦੱਸ ਸਕਦੇ ਨੇ ਕਿ ਉਦੋਂ ਇਹੋ ਜਿਹਾ ਕੀ ਹੋਇਆ ਸੀ ਕਿ ਉਹਨਾਂ ਨੇ ਸ਼ਿਕਾਇਤ ਦੇ ਦਿੱਤੀ ਤੇ ਹੁਣ ਇਹੋ ਜਿਹਾ ਕੀ ਹੋਇਆ ਕਿ ਉਹ ਸ਼ਿਕਾਇਤ ਵਾਪਸ ਲੈ ਲਈ ਗਈ ਹੈ। ਤੇ ਸਵਾਲ ਵੱਡੇ ਖੜੇ ਨੇ, ਇਹਨਾਂ ਸਵਾਲਾਂ ਦੇ ਜਵਾਬ ਤਾਂ ਸੰਬੰਧਿਤ ਧਿਰਾਂ ਹੀ ਦੇ ਸਕਦੀਆਂ ਨੇ ਕਿ ਅਸਲ ਦੇ ਵਿੱਚ ਜ਼ਮੀਨੀ ਪੱਧਰ ਦੇ ਉੱਤੇ ਖਿਚੜੀ ਕਿਵੇਂ ਪਕਾਈ ਗਈ ਔਰ ਕਿਸ ਵੱਲੋਂ ਪਕਾਈ ਗਈ। ਤਾਂ ਇਸ ਕਰਕੇ ਸਵਾਲ ਖੜੇ ਹੋਏ ਨੇ ਤੇ ਆਮ ਚਰਚਾ ਦੇਖੀ ਜਾ ਰਹੀ ਹੈ ਕਿ ਸ਼ਿਕਾਇਤ ਵਾਪਸ ਲੈਣ ਦਾ ਆਖਰਕਾਰ ਵੱਡਾ ਕਾਰਨ ਕੀ ਬਣੇਗਾ। ਇਸ ਦੇ ਬਾਰੇ ਹਾਲੇ ਖੁਲਾਸਾ ਹੋਣਾ ਬਾਕੀ ਹੈ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।